ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਕਾਮਨਾ ਕਰਦੇ ਹਾਂ ਸਭ ਦੇ ਠੀਕ ਹੋਣ ਦੀ। ਸੱਚੇ ਪਾਤਸ਼ਾਹ ਕਿਰਪਾ ਕਰੇ ਸਭ ਤੇ। ਜਿਸ ਤਰ੍ਹਾਂ ਆਪਾਂ ਨੇ ਇੱਕ ਲੜੀ ਚਲਾਈ ਸੀ, ਜਿਹਦੇ ਵਿੱਚ ਆਪਾਂ ਨੇ ਕਿਹਾ ਸੀ ਕਿ ਤੁਹਾਨੂੰ ਉਹਨਾਂ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ ਜੋ ਸੰਗਤਾਂ ਤੋਂ ਵਾਂਝੇ ਹਨ, ਜਿੱਥੇ ਹਜੇ ਤੱਕ ਸੰਗਤਾਂ ਬਹੁਤ ਘੱਟ ਗਈਆਂ ਨੇ। ਹਾਂਜੀ, ਇਹ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ ਹੈ। ਇਹ ਪਾਵਨ ਅਸਥਾਨ ਸ਼ਹੀਦ ਮਾਤਾ ਗੁਜਰ ਕੌਰ, ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਸ਼ਹੀਦ ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਬਣਿਆ ਹੋਇਆ ਹੈ। ਇਹ ਸਥਾਨ ਦਾ ਇਤਿਹਾਸ ਇਹ ਦਰਸਾਉਂਦਾ ਹੈ ਕਿ ਪਾਪੀਆਂ ਵੱਲੋਂ ਜਦੋਂ ਬਾਬਾ ਜ਼ੋਰਾਵਰ ਸਿੰਘ ਨੂੰ ਅਤੇ ਬਾਬਾ ਫਤਿਹ ਸਿੰਘ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਸੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕਰ ਦਿੱਤਾ ਸੀ, ਉਸ ਤੋਂ ਬਾਅਦ ਉਹਨਾਂ ਦੀਆਂ ਪਾਵਨ ਦੇਹਾਂ ਪਾਪੀਆਂ ਵੱਲੋਂ ਲਾਵਾਰਿਸ ਕਰਕੇ ਇਸ ਅਸਥਾਨ 'ਤੇ ਸੁੱਟ ਦਿੱਤੀਆਂ ਸਨ। ਉਹਨਾਂ ਦਾ ਮੰਨਣਾ ਇਹ ਸੀ ਕਿ ਆਪੇ ਇਹਨਾਂ ਦੀਆਂ ਲਾਸ਼ਾਂ ਨੂੰ ਕਾਂ ਕੁੱਤੇ ਖਾ ਜਾਣਗੇ, ਪਰ ਕੌਤਕ ਪਰਮਾਤਮਾ ਦਾ ਇਹ ਵਰਤਿਆ ਕਿ ਸੂਰਵੀਰਾਂ ਦੀਆਂ ਲਾਸ਼ਾਂ ਦੀ ਰਾਖੀ ਦੋ ਸ਼ੇਰਾਂ ਵੱਲੋਂ ਇਸ ਅਸਥਾਨ 'ਤੇ ਕੀਤੀ ਗਈ। ਇਹ ਅਸਥਾਨ ਉਸ ਸਮੇਂ ਇੱਕ ਸੁੰਨਸਾਨ ਜਗ੍ਹਾ ਸੀ। ਸੁੰਨਸਾਨ ਜਗ੍ਹਾ 'ਤੇ ਦੋ ਲਾਸ਼ਾਂ ਦੀ ਰਾਖੀ, ਤਿੰਨ ਲਾਸ਼ਾਂ ਦੀ ਰਾਖੀ ਦੋ ਸ਼ੇਰਾਂ ਵੱਲੋਂ ਕੀਤੀ ਗਈ। ਆਓ ਤੁਹਾਨੂੰ ਉਸ ਅਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ ਜਿੱਥੇ ਉਹ ਲਾਸ਼ਾਂ ਪਾਪੀਆਂ ਵੱਲੋਂ ਸੁੱਟੀਆਂ ਗਈਆਂ ਸਨ। ਇਹ ਭੋਰਾ ਸਾਹਿਬ ਇਸ ਅਸਥਾਨ 'ਤੇ ਬਣਿਆ ਹੋਇਆ ਹੈ। ਭੋਰਾ ਸਾਹਿਬ ਜਦੋਂ ਆਪਾਂ ਦਰਬਾਰ ਸਾਹਿਬ ਦੇ ਵਿੱਚੋਂ ਮੱਥਾ ਟੇਕ ਕੇ ਸੱਜੀ ਸਾਈਡ ਵੇਖਦੇ ਹਾਂ, ਉੱਥੇ ਭੋਰਾ ਸਾਹਿਬ ਦਾ ਬੋਰਡ ਲੱਗਿਆ ਹੋਇਆ ਹੈ। ਭੋਰਾ ਸਾਹਿਬ ਤੋਂ ਜਦੋਂ ਆਪਾਂ ਨੀਚੇ ਜਾਂਦੇ ਹਾਂ, ਬਿਲਕੁਲ ਨੀਚੇ ਜਾ ਕੇ ਮਾਤਾ ਗੁਜਰ ਕੌਰ ਦਾ ਥੜਾ ਸਾਹਿਬ ਆਪਾਂ ਨੂੰ ਸਾਹਮਣੇ ਦਰਸ਼ਨ ਕਰਨ ਨੂੰ ਮਿਲਦਾ ਹੈ। ਹਾਂਜੀ, ਇਹ ਉਹ ਪਾਵਨ ਥੜਾ ਸਾਹਿਬ ਹੈ ਜਿੱਥੇ ਮਾਤਾ ਗੁਜਰ ਕੌਰ ਜੀ ਦਾ ਸਰੀਰ ਪਿਆ ਸੀ। ਤੁਹਾਨੂੰ ਅੱਗੇ ਅੱਗੇ ਆਪਾਂ ਥੜਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਅਗਲਾ ਥੜਾ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ ਦਾ ਹੈ, ਜਿੱਥੇ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ ਦਾ ਸਰੀਰ ਪਿਆ ਸੀ। ਵਾਹਿਗੁਰੂ ਜ਼ਰੂਰ ਲਿਖ ਕੇ ਕਮੈਂਟਾਂ ਦੇ ਵਿੱਚ ਲਾਈਕ, ਸ਼ੇਅਰ, ਕਮੈਂਟ ਕਰਕੇ ਕੋਈ ਗਲਤੀ ਫਲਤੀ ਹੁੰਦੀ ਹੈ ਜ਼ਰੂਰ ਦੱਸ ਦਿਆ ਕਰੋ। ਸ਼ਹੀਦ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ ਦਾ ਥੜਾ ਸਾਹਿਬ ਦੇ ਦਰਸ਼ਨ ਕਰੋ ਜੀ। ਅਗਲਾ ਥੜਾ ਸ਼ਹੀਦ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਹੈ। ਇਹ ਥੜਾ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਹੈ। ਕਿਰਪਾ ਕਰਕੇ ਦਰਸ਼ਨ ਕਰੋ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਅਖੀਰ ਤੇ ਇੱਕ ਤਸਵੀਰ ਜੋ ਪੂਰੇ ਦਾ ਪੂਰਾ ਇਤਿਹਾਸ ਦਰਸਾਉਂਦੀ ਹੈ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।